ਪਲੱਸ ਦੁੱਧ ਦੇ ਦੂਗੀ, 18-20 ਕਿਲੋ ਦੁੱਧ ਦੇ ਦੂ ਮੈਂ ਬਾਈ। ਪਿਛਲੇ ਸੂਏ 17 ਕਿਲੋ ਦੁੱਧ ਚੋਇਆ ਹੋਇਆ ਹੈਗਾ।
ਠੀਕ ਆ। ਤੇ ਕਿੰਨਵਾਂ ਸੂਆ ਸੂਣਾ ਵੀਰੇ?
ਸੂਆ ਬਾਈ ਤੀਜਾ ਸੂਣਾ ਇਹਨੇ।
ਠੀਕ ਆ। ਹਾਂਜੀ। ਕਿੰਨੇ ਕੁ ਦਿਨ ਲਊ ਹਲੇ ਹੋਰ?
ਇਹ ਬਾਈ ਬਸ 3 ਕੁ ਦਿਨ ਗਏ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰੂੜੇਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤਾਜ਼ੀਆਂ ਸੂਈਆਂ ਮੱਝਾਂ ਤੇ ਦੋ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਜਸਪਾਲ ਸਿੰਘ।
ਪਿੰਡ?
ਰੂੜੇ ਕੇ ਕਲਾਂ ਬਾਈ।
ਜ਼ਿਲ੍ਹਾ?
ਬਰਨਾਲਾ ਬਾਈ।
ਮੱਝਾਂ ਕਿੰਨੀਆਂ ਵੀਰੇ ਪਕਾਊ ਆਪਣੇ ਕੋਲ ਅੱਜ?
ਮੱਝਾਂ ਆਪਣੇ ਕੋਲੇ ਬਾਈ ਦੋ ਸੂਈਆਂ ਵੀ ਨੇਗੀਆਂ ਦੋ ਦੋ ਦਿਨਾਂ ਦੀਆਂ, ਦੋ ਆਪਣੇ ਕੋਲੇ ਗੱਭਣਾਂ ਨੇ ਤਿਆਰੀ ਵਾਲੀਆਂ।
ਠੀਕ ਹੈ ਜੀ। ਹਾਂ, ਪਹਿਲੀ ਮੱਝ ਦੀ ਜਾਣਕਾਰੀ ਦਿਓ ਵੀਰੇ।
ਪਹਿਲੀ ਮੱਝ ਦੇ ਬਾਈ 2-3 ਦਿਨ ਰਹਿੰਦੇ ਨੇ ਸੂਣ ਦੇ ਹਲੇ, ਬਸ ਤਿਆਰੀ ਚ ਆ ਮੈਂ ਹੂੰ।
ਹਾਂਜੀ।
ਦੁੱਧ ਦੇ ਦੂ ਬਾਈ ਮੈਂ 18 ਪਲੱਸ ਦੁੱਧ ਦੇ ਦੂਗੀ, 18-20 ਕਿਲੋ ਦੁੱਧ ਦੇ ਦੂ ਮੈਂ ਬਾਈ। ਪਿਛਲੇ ਸੂਏ 17 ਕਿਲੋ ਦੁੱਧ ਚੋਇਆ ਹੋਇਆ ਹੈਗਾ।
ਠੀਕ ਆ। ਠੀਕ ਆ। ਤੇ ਕਿੰਨਵਾਂ ਸੂਆ ਸੂਣਾ ਵੀਰੇ?
ਸੂਆ ਬਾਈ ਤੀਜਾ ਸੂਣਾ ਇਹਨੇ।
ਠੀਕ ਆ। ਕਿੰਨੇ ਕੁ ਦਿਨ ਲਊ ਹਲੇ ਹੋਰ?
ਹਾਂਜੀ। ਇਹ ਬਾਈ ਬਸ 3 ਕੁ ਦਿਨ ਕਹਿੰਦੇ ਸੀ ਮਾਲਕਾਂ ਦੇ ਹਿਸਾਬ ਤੇ ਵੀ ਲੈ ਪਹਿਲਾਂ ਵੀ ਸੂ ਸਕਦੀ ਹੈਗੀ, ਗਰਮੀ ਕਰਕੇ ਤਾਂ 3 ਦਿਨ।
ਠੀਕ ਆ ਜੀ। ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਬਾਈ ਆਪਾਂ 2 ਲੱਖ ਰੁਪਇਆ ਕਰਿਆ ਬਾਈ।
ਠੀਕ ਆ।
ਇਹਦੇ ਆਪਣੇ ਤੋਂ ਬੰਦਾ ਸੂਏ ਤੋਂ ਬਾਅਦ ਲੈ ਜੇ, ਮੈਂ ਕੋਈ ਗੱਲ ਨਹੀਂ।
ਅੱਛਾ, ਦੁੱਧ ਚਵਾਈ ਕਰਵਾ ਕੇ ਲੈ ਸਕਦਾ।
ਹਾਂ, ਚਾਹੇ ਦੀ ਊਂ ਵੀ ਕਈ ਵਾਰ ਸਾਈ ਗੱਭਣ ਦੀ ਕਰ ਲੈ ਵੀ ਸੂਏ ਤੋਂ ਲੈ ਕੇ ਆਊਂ, ਮੈਂ ਤਾਂ ਸੂਏ ਤੋਂ ਵੀ ਲਿਆ ਸਕਦਾ ਬਾਈ।
ਠੀਕ ਆ।
ਹਾਂਜੀ।
ਠੀਕ ਆ ਜੀ। ਤੋਰ ਦੋ ਭਰਾ। ਲਓ ਜੀ, ਮੱਝ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ ਲੇਵਾ। ਠੀਕ ਹੈ ਨਾ, ਗਾਵਾਂ ਵਾਂਗੂ ਲੇਵਾ ਕਰਮਾਂ ਵਾਲੀ ਦਾ। ਤੋਰ ਦੋ, ਤੋਰ ਦੋ।
ਇੱਧਰ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਥਣ ਥੁਣ ਬਹੁਤ ਸੋਹਣਾ, ਵੀਰੇ ਪਾਵੇ ਵਾਂਗੂ ਆ। ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ, ਲੈ ਚਲੋ। ਲਓ ਭਰਾ, ਬਾਈ ਕਹਿੰਦਾ ਦੁੱਧ ਚੋ ਕੇ ਲੈ ਸਕਦੇ ਹੋ ਜਦੋਂ ਸੂਪੀ, ਠੀਕ ਹੈ ਨਾ, ਸਾਈ ਕਰ ਸਕਦੇ ਹੋ। ਠੀਕ ਹੈ ਜੀ, ਬੰਦ ਬੰਦ। ਹਾਂਜੀ ਹਾਂਜੀ। ਲਓ ਜੀ, ਫੇਰ ਚੈੱਕ ਕਰ ਸਕਦੇ ਹੋ ਭਰਾ। ਮਾੜੀ ਪੂਛ ਫੜੀ ਵੀਰੇ ਦੇ, ਥਣ ਚੰਗੀ ਤਰ੍ਹਾਂ ਵਿਖਾ ਦੀ। ਲਓ ਜੀ, ਥਣ ਥੁਣ ਬਹੁਤ ਸੋਹਣਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਾਈ ਤੀਜਾ ਸੂਆ ਸੂੰਦੀ ਹੈਗੀ, ਦੁੱਧ ਦੇ ਦੂ ਬਾਈ 15-16 ਕਿਲੋ ਇਹ ਵੀ।
ਠੀਕ ਆ।
ਇਹਦਾ ਹਲੇ ਹਫਤਾ ਪਿਆ ਬਾਈ ਸੂਣ ਦਾ।
ਹਫ਼ਤੇ ਦੀ ਕੱਚੀ ਆ।
ਹਾਂ, ਰੇਟ ਇਹਦਾ ਬਾਈ ਆਪਾਂ 1,40,000 ਕਰਿਆ ਬਾਈ।
ਤੇ ਰੇਟ ਭਰਾ ਜਾਇਜ਼ ਆ? 1,40,000। ਲਓ ਭਰਾ, ਚੈੱਕ ਕਰ ਸਕਦੇ ਹੋ।
ਹਾਂ ਬਾਈ, ਥਣ ਥੁਣ ਬਹੁਤ ਸੋਹਣਾ ਲੱਗਿਆ ਹੈਗਾ।
ਠੀਕ ਹੈ, ਤੋਰ ਦੋ ਭਰਾ ਇਹਨੂੰ ਵੀ। ਚੰਗੀ ਪਲੀ ਪਲੋਸੀ ਭਰਾ, ਠੀਕ ਹੈ ਨਾ, ਦੇਖ ਸਕਦੇ ਹੋ। ਦੋ ਗੱਭਣਾਂ ਤੇ ਦੋ ਸੂਈਆਂ ਆ। ਲਓ ਜੀ, ਲਓ ਜੀ, ਥਣ ਥੁਣ ਤੁਸੀਂ ਦੇਖ ਸਕਦੇ ਹੋ ਹਵਾਨਾ। ਲਓ ਜੀ, ਬਹੁਤ ਸੋਹਣਾ ਕੱਦ ਵੱਡ ਵੀ ਸੁੱਖਾ ਸੋਹਣਾ। ਠੀਕ ਹੈ ਜੀ। ਲਓ ਜੀ,
ਹਫਤਾ ਪਿਆ ਬਾਈ ਇਹਦਾ ਸੂਣ ਦਾ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਠੀਕ ਹੈ ਨਾ।
ਇਹ ਵੀ ਪੂਰੀ ਗਾਰੰਟੀ ਵਾਲੀ ਮਈਆਂ ਨੇ ਆਪਣੀਆਂ ਦੋਨੇ ਤਿੰਨੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਜੱਜਮੈਂਟ ਕਰ ਸਕਦੇ ਹੋ ਭਰਾ ਤੁਸੀਂ, ਠੀਕ ਹੈ ਨਾ। ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਹਾਂਜੀ ਵੀ ਤੀਜੀ ਮੱਝ ਦੀ ਦੱਸੋ ਜਾਣਕਾਰੀ।
ਤੀਜੀ ਮੱਝ ਬਾਈ ਆਪਣੀ ਸੂਈ ਵੀ ਆ ਗਈ।
ਹਾਂਜੀ।
ਇਹ ਵੀ ਬਾਈ ਦੂਜਾ ਤੀਜਾ ਸੂਆ ਸੂਈ ਵੀ ਆ, ਹੁਣ ਤੀਜਾ ਦਿਨ ਇਹਨੂੰ ਸੂਈ ਨੂੰ ਅੱਜ।
ਠੀਕ ਆ।
ਹਾਂ, ਕੱਦ ਵੱਡ ਤੁਹਾਡੇ ਸਾਹਮਣੇ ਆ ਬਾਈ, ਥਣ ਲੇਵਾ ਬਹੁਤ ਚੰਗਾ, ਤੜਕੇ ਖਾਲੀ ਕਰਿਆ ਮੈंने ਆਪਣੀਆਂ 7 ਵਜੇ ਦੀਆਂ ਇਹ।
ਠੀਕ ਆ। ਤੇ ਰੇਟ ਭਰਾ?
ਰੇਟ ਦਾ ਬਾਈ ਆਪਾਂ ਕਰਿਆਗਾ 1.5 ਲੱਖ ਹੀ ਦੇ ਦੇਣੀਆਂ ਬਾਈ ਇਸ ਨੂੰ।
ਤੇ ਬੱਚਾ ਕੀ ਮਗਰ?
ਬੱਚਾ ਬਾਈ ਮਗਰ ਇਹਦੇ ਕੱਟਾ ਹੀ ਹੈਗਾ।
ਕੱਟਾ ਮਗਰ ਕੱਟਾ।
ਹਾਂਜੀ।
ਠੀਕ ਆ। ਹੁਣ ਚਵਾਈ ਹੋਈ ਵੀ ਸਵੇਰ ਦੀ।
ਚਵਾਈ ਬਾਈ 7 ਵਜੇ ਸਵੇਰੇ ਹੋਈ ਵੀ, 6:30 7 ਵਜੇ।
ਠੀਕ ਆ। ਚਾਹੇ ਦੋ ਡੰਗ ਚੁੱਕ ਲਈ ਜਾਣਾ।
ਦੋ ਡੰਗ ਬਾਈ ਚਵਾ ਕੇ ਗੱਬਣਾ, ਜਿਹੜੀਆਂ ਗੱਬਣਾ ਦੀ ਤਾਂ ਗੱਲ ਜੁਦਾ ਗਈ, ਸੂਈ ਮੈਂ ਤਾਂ ਦੋ ਡੰਗ ਚਵਾ ਕੇ ਦੇ ਦਾਂਗੇ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਮਗਰ ਕੱਟਾ। ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ, ਚੰਗੀ ਪਲੀ ਪਲੋਸੀ ਹੈ, ਤਾਜ਼ੀ ਸੂਈ ਮੱਝ ਆ, ਸਵੇਰ ਦੀ ਚਵਾਈ ਹੋਈ ਵੀ ਹੈ। ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ। ਠੀਕ ਹੈ ਜੀ,
ਦੋ ਟਾਈਮ ਚੋ ਕੇ ਲੈ ਜਾ ਬਾਈ, ਕੱਦ ਵੱਡ ਦੇਖ ਕਿੰਨਾ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕੱਦ ਵੱਡ ਸੋਹਣਾ ਕਰਮਾਂ ਬਾਈ ਦਾ। ਤੇ ਬੱਚਾ ਆਸ ਭਰਾ, ਠੀਕ ਹੈ ਨਾ। ਲਓ ਜੀ। ਹਾਂਜੀ ਬਈ, 4 ਨੰਬਰ ਦੀ ਦੱਸੋ ਜਾਣਕਾਰੀ।
ਇਹ ਬਾਈ ਤੀਜਾ ਖਾਣੀ ਚੌਥਾ ਸੂਆ ਸੂਈ ਆ ਗਈ ਨਾ।
ਹਾਂਜੀ,
ਧਾਰ ਧੂਰ ਬਹੁਤ ਪੋਲੀ ਆ, ਮਗਰ ਕੱਟੀ ਆ ਬਾਈ ਇਹਦੇ।
ਠੀਕ ਆ।
ਦੁੱਧ ਬਾਈ ਦੇ ਦੂ 15 ਕਿਲੋ ਇਹ ਝੋਟੀ।
ਠੀਕ ਆ। ਮਗਰ ਕੱਟੀ ਆ।
ਮਗਰ ਕੱਟੀ ਆ ਬਾਈ।
ਰੇਟ ਭਰਾ ਜਾਇਜ਼ ਜ਼ਿਆਦਾ।
ਇਹ ਵੀ ਬਾਈ ਆਪਾਂ ਦੇਣੀ ਆ 1.5 ਲੱਖ ਦੀ ਇਹ ਦੇਣੀ ਆ।
ਠੀਕ ਆ।
ਜੱਸ ਨੂੰ ਹੀ ਵੈਸੇ ਦਾ ਵੀ।
ਲਓ ਜੀ, ਚੰਗੀ ਪਿੱਠ
ਦੋ ਟਾਈਮ ਚਾਰ ਟਾਈਮ ਜਿਹੜਾ ਮਰਜ਼ੀ ਬੰਦਾ ਚੋ ਕੇ ਲੈ ਜੇ ਬਾਈ।
ਤਸੱਲੀ ਨਾਲ। ਠੀਕ ਹੈ, ਠੀਕ ਹੈ ਜੀ,
ਹਾਂ, ਹਲੇ ਥੋੜੀ ਜਾਪੇ ਦਾ ਜ਼ਰੂਰ ਆ ਗਈ, ਪਰ ਕੱਦ ਵਿੱਢ ਦੇਖੋ ਬਹੁਤ ਤੁਹਾਡੇ ਸਾਹਮਣੇ। ਆਹ ਕੱਟੀ ਇਹਦੇ ਮਗਰ ਬਾਈ ਹੋਰਲੀ।
ਠੀਕ ਹੈ। ਹਾਂਜੀ, ਤੋਰ ਦਿਓ ਜੀ। ਲਓ ਜੀ, ਮਗਰ ਇਹਦੇ ਕੱਟੀ ਹੈ ਭਰਾ, ਠੀਕ ਹੈ ਨਾ। ਬਾਈ ਕੋਲ 4 ਮੱਝਾਂ ਟੌਪ ਦੀਆਂ ਤੇ ਚਵਾਈ ਹੋਈ ਵੀ। ਬਾਈ ਕਹਿੰਦਾ ਚਾਹੇ ਦੋ ਡੰਗ ਤਸੱਲੀ ਨਾਲ ਚੋ ਕੇ ਕਰ ਸਕਦੇ ਹੋ ਤਸੱਲੀ। ਠੀਕ ਹੈ ਜੀ। ਲਓ ਜੀ, ਦੁੱਧ ਦੀ ਤੇ ਪਿੱਠ ਪੂੜਾ ਕਰਮਾਂ ਵਾਲੀ ਦਾ ਹਵਾਨਾ ਬਹੁਤ ਸੋਹਣਾ।
ਕੱਦ ਵੱਡ ਦੇਖ ਬਾਈ, ਚਾਰੇ ਮਈਆਂ ਦੀ ਫੁੱਲ ਆ ਕੱਦ, ਕੋਈ ਐ ਨਹੀਂ ਹੈਗਾ ਵੀ ਉਰੇ ਆ ਕੇ ਛੋਟੀ ਮਹਿ ਲੱਗੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਥਾਂ ਲੈ ਵੀ ਬਹੁਤ ਸਾਫ ਸੁਥਰੀਆਂ ਨੇ ਚਾਰੇ।
ਠੀਕ ਹੈ ਜੀ। ਚਾਰੇ ਥਣ ਡੋਡੀ ਪੀੜੀ ਦੇ ਪਾਵੇ ਵਾਂਗੂ। ਠੀਕ ਹੈ ਜੀ। ਲਓ ਜੀ, ਹੁਣ ਚਵਾਈ ਹੋਈ ਵੀ ਆ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਲਓ ਜੀ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.